ਉਹ ਵਾਸੇ ਫਤਕਾ ਜ਼ਮਨੀ ਨੂਰ ਅਸੂ ਘਰ ਸੋ ਝੱਟੀ ਐ ਤੁੱਤ ਜਿੱਠੇ ਸੱਚੇ ਬਾਦਸ਼ਾਹ ਮਨ ਜਨਮ ਜਨਮ ਦੀ ਕੱਟੀ ਐ ਸੱਜੜ ਸੱਚਾ ਬਾਦਸ਼ਾਹ ਸਰਸਾ ਹਾਨੇਸ਼ਾਹ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਗਾਵੇ ਸਾਹ ਸੰਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਨਵ ਜਉ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ ਸੁਖ ਸੁਨੇਹ ਹਰ ਭੈ ਨਹੀਂ ਜਾਕੇ ਕੰਚਨ ਮਾਟੀ ਮੰਨ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨ ਸੁਖ ਸਨੇਹ ਅਰ ਭੈ ਨਹੀਂ ਜਾਕੇ ਕੰਚਨ ਮਾਟੀ ਮੰਨ ਰਹਾ ਨਾ ਨੰਦਿਆ ਨਹ ਉਸ ਤਤ ਜਾਕੇ ਅਭਿਮਾਨ ਹਰਖ ਸੋਗ ਤੇ ਰਹੈ ਨਿਆਰੋ ਨਾਹੇ ਮਾਣੇ અપਮਾਨਾ ਆਸਾ ਮਨਸਾ ਸਭਨ त्याਗੈ ਜਗ ਤੇ ਰਹੈ ਨਿਰਾਸਾ ਕਾਮ ਕ੍ਰੋਧ ਜਹ ਪਰਸੈ ਨਾਹਨ ਤੇਹ ਘਟ ਬ੍ਰਹਮ ਨਿਵਾਸਾ ਗੁਰ ਕਿਰਪਾ ਜਿਹ ਨਰਕ ਕੀਨੀ ਤੇਹ ਇਹ ਜੁਗਤਿ ਪਛਾਣੀ ਨਾਨਕ ਨੀਰ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇਹ ਇਹ ਜੁਗਤ ਪਛਾਣੀ ਨਾਨਕ ਲੀਣ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ